ਈਦ ਪਾਤਸ਼ਾਹ ਨਨਕਾਣਾ ਸਾਹਿਬ ਗੁਰਦੁਆਰੇ ਗੁਰਧਾਮ ਜਿਹਨਾਂ ਨੂੰ ਪੰਥ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ਣ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਸੱਚੇ ਪਿਤਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਆਪ ਦੇ ਚਰਨਾਂ ਚ ਅਰਦਾਸ ਬੇਨਤੀ ਜੋਦੜੀ ਹੈ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ। ਮਹਾਰਾਜ ਧੰਨ ਧੰਨ ਸ਼੍ਰੀ ਗੁਰੂ ਮਹਾਰਾਜ ਸਮਾਜ ਭਲਾਈ ਸੰਸਥਾ ਨੂੰ ਆਪ ਦੇ ਪਿਆਰਿਆਂ ਵੱਲੋਂ ਮਹਾਰਾਜ ਐਂਬੂਲੈਂਸ ਦਾ ਅੱਜ ਮਹਾਰਾਜ ਦਾਨ ਕੀਤਾ। ਸੱਚੇ ਪਾਤਸ਼ਾਹ ਜੀ, ਮਿਹਰਾਂ ਕਰਨੀ ਆ ਕੀਤੀ ਹੋਈ ਸੇਵਕ ਪਰਿਵਾਰ ਵੱਲੋਂ ਇਹ ਗੱਡੀ ਦੀ ਨਵੀਂ ਦੀ ਸੇਵਾ ਮਹਾਰਾਜ ਜੀ ਐਂਬੂਲੈਂਸ ਰੂਪ ਵਿੱਚ ਪ੍ਰਵਾਨ ਕਰਨੀ। ਮਹਾਰਾਜ ਜੀ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚ ਜਾਏ। ਸਾਰੀ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਖੁਸ਼ੀਆਂ ਦਾ ਸਮਾਂ ਹੈ ਮਹਾਰਾਜ ਜੀ। ਇਸੇ ਤਰ੍ਹਾਂ ਸੰਸਥਾ ਨੂੰ ਸਮਾਜ ਭਲਾਈ ਦੇ ਕਾਰਜ ਕਰਨ ਲਈ ਤਤਪਰ ਰਹਿਣ ਦਾ ਬਲ ਬਖਸ਼ਣਾ, ਸਾਰੇ ਸੇਵਾਦਾਰਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਹਾਜ਼ਰੀ ਦਰ ਪ੍ਰਵਾਨ ਕਰਨੀ, ਖੁਸ਼ੀਆਂ ਬਖਸ਼ੋ ਜੀ। ਕਿਰਪਾ ਕਰੋ ਮਹਾਰਾਜ, ਬੱਚਿਆਂ ਨੂੰ ਐਂਬੂਲੈਂਸ ਦੇ ਕਾਰਜ ਕਰਨ ਦਾ ਬਲ ਬਖਸ਼ਣਾ। ਮਹਾਰਾਜ ਕਿਰਪਾ ਕਰੋ। ਸਹੀ ਪਿਆਰੇ ਜਿਹਨਾਂ ਸੇਵਕ ਪਰਿਵਾਰ ਨੇ ਮਹਾਰਾਜ ਜੀ ਇਹ ਐਂਬੂਲੈਂਸ ਰੂਪ ਵਿੱਚ ਨਵੀਂ ਗੱਡੀ ਦਾ ਦਾਨ ਕੀਤਾ, ਸੇਵਕ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਚੜ੍ਹਦੀ ਕਲਾ ਦੀ ਬਖਸ਼ਿਸ਼ ਕਰਨੀ, ਤਰੱਕੀਆਂ ਬਖਸ਼ਣੀਆਂ। ਕਿਰਪਾ ਕਰੋ ਮਹਾਰਾਜ ਜੀ, ਉਹ ਸਾਰੀਆਂ ਸੰਗਤਾਂ ਨੂੰ, ਸੇਵਾਦਾਰਾਂ ਨੂੰ ਆਪਣਾ ਨਾਮ ਜਪਾ, ਨਾਮ ਚਿੱਤ, ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।